ਇਕੱਲੀਆਂ ਕੁੜੀਆਂ ਨੂੰ ਦੁਬਈ ਭੇਜਣ ਵਾਲਿਓ, ਆ ਵੀਡਿਓ ਦੇਖ ਲਓ, ਤੁਹਾਡੇ ਹੋਸ਼ ਹੀ ਉੱਡ ਜਾਣਗੇ। ਜਿਹੜੇ ਲੋਕ ਸੋਚਦੇ ਆ ਕਿ ਅਸੀਂ ਆਪਦੀ ਧੀ ਭੈਣ ਨੂੰ ਦੁਬਈ ਵਰਗੇ ਸ਼ਹਿਰਾਂ ਦੇ ਵਿੱਚ ਇਕੱਲੇ ਭੇਜ ਦਿੰਨੇ ਆ ਕਿਉਂਕਿ ਘਰ ਦੀ ਗਰੀਬੀ ਦੂਰ ਕਰੇਗੀ, ਲੇਕਿਨ ਜਦੋਂ ਇਸ ਤਰ੍ਹਾਂ ਦਾ ਉੱਥੇ ਹਾਦਸਾ, ਕੋਈ ਕਾਂਡ ਹੋ ਜਾਂਦਾ, ਉਹਨੂੰ ਦੇਖ ਕੇ ਤਾਂ ਤੁਹਾਡੇ ਹੋਸ਼ ਹੀ ਉੱਡ ਜਾਣਗੇ, ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ। ਇਹ ਮਾਮਲਾ ਜਿਹੜਾ ਹੈਗਾ ਪੰਜਾਬ ਦਾ ਹੀ ਨਿਕਲ ਕੇ ਸਾਹਮਣੇ ਆਇਆ। ਇੱਕ ਜਿਹੜੀ ਕਹਾਣੀ ਉਸ ਕੁੜੀ ਵੱਲੋਂ ਦੱਸੀ ਗਈ ਆ, ਉਹਨੂੰ ਸੁਣ ਕੇ ਕਿ ਤੁਸੀਂ ਆਪਦੀ ਧੀ ਭੈਣ ਨੂੰ ਕਦੀ ਵੀ ਨਹੀਂ ਭੇਜੋਗੇ ਦੁਬਈ ਵਰਗੇ ਸ਼ਹਿਰਾਂ ਦੇ ਵਿੱਚ ਇਕੱਲਿਆਂ। ਜੀ ਹਾਂ, ਇਹ ਕੁੜੀ ਜਿਹੜੀ ਹੈਗੀ ਸੀ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਦੁਬਈ ਗਈ। ਉੱਥੇ ਜਾ ਕੇ ਏਜੰਟ ਨੇ ਧੋਖਾ ਦੇ ਦਿੱਤਾ ਤੇ ਉਹਨਾਂ ਲੋਕਾਂ ਦੇ ਚੁੰਗਲਾਂ ਦੇ ਵਿੱਚ ਫਸ ਗਈ ਜਿਹੜੇ ਕਿ ਗਲਤ ਕੰਮ ਕਰਦੇ ਸੀ ਔਰ ਕੁੜੀਆਂ ਨੂੰ ਕੁੱਟਦੇ ਮਾਰਦੇ ਸੀ। ਇਹ ਇਕੱਲੀ ਕੁੜੀ ਨਹੀਂ, ਉੱਥੇ ਬਹੁਤ ਸਾਰੀਆਂ ਕੁੜੀਆਂ ਦੇ ਨਾਲ ਇਸ ਤਰ੍ਹਾਂ ਹੀ ਹੁੰਦਾ ਪਿਆ ਹੈਗਾ ਆ। ਕਿਤੇ ਨਾ ਕਿਤੇ ਇਹ ਕੁੜੀ ਨੇ ਆਪਣੇ ਦਿਮਾਗ ਲਗਾ ਕੇ ਕਿਤੋਂ ਫੋਨ ਦਾ ਅਰੇਂਜ ਕਰਕੇ ਘਰ ਫੋਨ ਕਰਤਾ, ਕਿਉਂਕਿ ਜਦੋਂ ਇਹ ਉੱਥੇ ਫਸ ਗਈਆਂ ਤੇ ਇਹਨਾਂ ਦੇ ਪਾਸਪੋਰਟ ਔਰ ਇਹਨਾਂ ਦੇ ਮੋਬਾਈਲ ਖੋਹ ਲਿੱਤੇ ਗਏ। ਲੇਕਿਨ ਕੁੜੀ ਦੀ ਕਿਸਮਤ ਚੰਗੀ ਹੈਗੀ ਸੀ, ਉਹਦੇ ਵੱਲੋਂ ਘਰ ਵਿੱਚ ਫੋਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸੰਤ ਸੀਚੇਵਾਲ ਨਾਲ ਸੰਪਰਕ ਕੀਤਾ ਗਿਆ ਪਰਿਵਾਰ ਵੱਲੋਂ ਤੇ ਉਸ ਤੋਂ ਬਾਅਦ ਫਿਰ ਜਿਹੜੀ ਕਾਰਵਾਈ ਹੋਈ ਤੇ ਕੁੜੀ ਜਿਹੜੀ ਹੈਗੀ ਆ ਹੁਣ ਪੰਜਾਬ ਦੇ ਵਿੱਚ ਮੁੜ ਤਾਂ ਆ ਗਈ ਆ, ਲੇਕਿਨ ਜੋ ਗੱਲਾਂ ਕਰਦੀ ਪਈ ਆ ਉਹਨੂੰ ਸੁਣ ਕੇ, ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਜੇ ਨਹੀਂ ਯਕੀਨ ਤਾਂ ਵੀਡੀਓ ਜ਼ਰੂਰ ਦੇਖ ਲਿਓ, ਨਾਲ ਦੇ ਨਾਲ ਕੁੜੀ ਦੀ ਮਾਂ ਦੀਆਂ ਵੀ ਗੱਲਾਂ ਸੁਣ ਲਿਓ ਕਿ ਸੰਤ ਸੀਚੇਵਾਲ ਜੋ ਕਿ ਮੈਂਬਰ ਵੀ ਹੈਗੇ ਨੇ, ਪੰਜਾਬ ਦੇ ਵੱਡੇ ਅਹੁਦੇ ਉੱਤੇ ਵੀ ਹੈਗੇ ਨੇ, ਉਹਨਾਂ ਦੀਆਂ ਵੀ ਗੱਲਾਂ ਵੀ ਸੁਣ ਲਿਓ, ਕਿਉਂਕਿ ਤੁਹਾਡੇ ਕੰਨ ਖੁੱਲ ਜਾਣਗੇ। ਲੇਕਿਨ ਕੰਨ ਕਿੱਥੇ ਖੁੱਲਦੇ ਪੰਜਾਬੀਆਂ ਦੇ? ਪੰਜਾਬੀ ਤਾਂ ਇਧਰੋਂ ਸੁਣਦੇ ਤੇ ਇਧਰੋਂ ਕੱਢ ਦਿੰਦੇ ਨੇ। ਜਦੋਂ ਕਿਸੇ ਦੇ ਘਰ ਅੱਗ ਲੱਗੀ ਤੇ ਉਦੋਂ ਦੇਖਦੇ ਨੇ ਤਮਾਸ਼ਾ, ਕਿ ਜਦੋਂ ਖੁਦ ਦੇ ਘਰ ਲੱਗਦੀ ਅੱਗ ਤੇ ਫਿਰ ਵੱਜਦੀਆਂ ਚੀਕਾਂ। ਕੁਝ ਇਸ ਤਰ੍ਹਾਂ ਦੇ ਹਾਲਾਤ ਹੁਣ ਬਣਦੇ ਹੋਏ ਨਜ਼ਰ ਆਉਂਦੇ ਪਏ ਹੈਗੇ ਨੇ। ਵੀਡੀਓ ਦੇਖ ਲਓ, ਤੁਹਾਨੂੰ ਵੀ ਪਤਾ ਚੱਲ ਜਾਏਗਾ ਕੀ ਇਹ ਪੂਰਾ ਮਾਮਲਾ।
ਇੱਥੋਂ ਭਾਜੀ ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਘਰ ਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ। ਕਹਿੰਦੇ ਤੂੰ ਦੁਬਈ 'ਚ ਹੀ ਘਰ ਦਾ ਕੰਮ ਕਰੂੰਗੀ। ਮੇਰੇ ਨਾਲ ਧੋਖਾ ਹੋਇਆ ਭਾਜੀ। ਵੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ। ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ। ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ। ਫਿਰ ਮੈਂ ਸਾਰਾ ਕੁਛ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੇਰੇ ਨਾਲ। ਐਲਰਜੀ ਪ੍ਰੋਬਲਮ ਵੀ ਸੀ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ, ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ। ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ ਜੀ। ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟਾਰਚਰ ਕਰਦੇ ਮਤਲਬ ਕਿ।
ਹਾਂਜੀ, ਫਿਰ ਤਾਂ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ। ਫਿਰ ਮੇਰੀ ਉਸ ਤੋਂ ਬਾਅਦ ਕੁੱਟਮਾਰ ਵੀ ਨਹੀਂ ਸੀ ਹੋਈ। ਫਿਰ ਬਾਕੀਆਂ ਕੁੜੀਆਂ ਦੀ ਕੁੱਟਮਾਰ ਕਰਦੇ ਸੀ, ਹੱਦ ਤੋਂ ਵੱਧ ਕੁੱਟਦੇ ਸੀਗੇ। ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ, ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ, ਕਹਿੰਦੇ ਤੂੰ ਇੰਡੀਆ ਚੱਲੀ ਆ, ਮਤਲਬ ਕਿ ਅਬੂ ਧਾਬੀ ਦੀ ਟਿਕਟ ਸੀਗੀ। ਕਹਿੰਦੇ ਨਹੀਂ, ਤੂੰ ਇੰਡੀਆ ਚੱਲੀ ਆ। ਜਦੋਂ ਟਿਕਟ ਦੇਖੀ, ਫਿਰ ਪਤਾ ਲੱਗਾ ਸੀਗਾ ਵੀ ਮੈਨੂੰ ਦੁਬਈ ਏਜੰਟ ਦੇ ਕੋਲ ਭੇਜਣ ਲੱਗੇ ਸੀ। ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ। ਉਹ ਕੁੜੀ ਵੀ ਮਤਲਬ ਕਿ ਏਜੰਟ ਨੇ ਹੀ ਉਹਨੂੰ ਭੇਜਿਆ ਸੀਗਾ। ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਖੋਹ ਲਾ ਵੀ ਇਹਨੂੰ ਇੰਡੀਆ ਨਹੀਂ ਵਾਪਸ ਭੇਜਣਾ। ਉਹਨੇ ਮੇਰਾ ਪਿੱਛਾ ਕੀਤਾ, ਮੈਂ ਉਹਨੂੰ ਦੇਖ ਲਿਆ ਸੀ, ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ। ਮੈਂ ਇਹੀ ਸਮਝਾਇਆ, ਮੈਂ ਕਿਹਾ ਦੇਖ, ਮੈਂ ਤਾਂ ਇੱਥੇ ਬਹੁਤ ਮਾੜੇ ਹਾਲਾਤਾਂ 'ਚ ਆ ਵੀ ਤੂੰ ਨਾ। ਕਹਿੰਦੀ ਮੈਂ ਵੀ ਏਜੰਟ ਦੇ ਘਰ ਫਸੀ ਆ ਵੀ ਮੈਨੂੰ ਵੀ ਨਹੀਂ ਫੋਨ ਤੇ ਵੀ ਨਹੀਂ ਕਰਨ ਦਿੰਦੇ ਗੇ। ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚੱਲ ਜਾਂਦੀਆਂ। ਹਾਂਜੀ, ਫਿਰ ਉਹਨੂੰ ਵੀ ਨਾਲ ਲੈ ਕੇ ਆਏ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਅੱਧੀ ਖਾਣੀ ਮਨਜ਼ੂਰ ਹੈ, ਵਾਪਸ ਨਾ ਜਾਓ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ। ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ, ਤਿੰਨ ਭੈਣਾਂ ਵਾ ਅਸੀਂ, ਇੱਕ ਮੰਮੀ ਆ। ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹੀ ਕਹਿੰਦੀ ਆ ਵੀ ਕੋਈ ਜਾਓ ਨਾ ਬਾਹਰ, ਬਸ ਇੱਧਰ ਹੀ ਰਹੋ, ਇੰਡੀਆ ਹੀ ਰਹੋ। ਅੱਧੀ ਖਾਣੀ ਮਨਜ਼ੂਰ ਆ, ਉੱਧਰ ਨਾ ਜਾਓ। ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ। ਹਾਂਜੀ, ਅਫਰੀਕਾ ਦੀਆਂ ਵਾ, ਹੋਰ ਵੀ ਕਈ ਮੁਲਕਾਂ ਜੀ, ਸਾਰੀਆਂ ਨਾਲ ਇਹੀ ਕੁਛ ਹੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ। ਖਾਣ ਪੀਣ ਨੂੰ ਬਾਲੂ ਚੌਲ ਦਿੰਦੇ ਸੀਗੇ, ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ, ਨਹੀਂ ਤੇ ਨਹੀਂ। ਇਹ ਦਵਾਈ ਤੀਕਰ ਨਹੀਂ ਸੀ ਮਿਲਦੀ, ਜੇ ਬੁਖਾਰ ਵੀ ਹੁੰਦਾ ਸੀ, ਕਹਿ ਦਿੰਦੇ ਸੀ ਤੂੰ ਮਰੀਜ਼ ਆ। ਇਸ ਤੋਂ ਇਲਾਵਾ ਜਾਣਕਾਰੀ ਮੈਂ ਇਹੀ ਕਹਿੰਦੀ ਹਾਂ, ਜਿਹੜੀ ਕੁੜੀ ਨੇ ਮੇਰੇ ਨਾਲ ਧੋਖਾ ਕੀਤਾ, ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੋ ਗਿਆ ਜੀ ਬਸ, ਸਾਡੀ ਕੁੜੀ ਵਾਪਸ ਆ ਗਈ। ਸਾਨੂੰ ਤਾਂ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ। ਏਜੰਟ ਮੰਗਦਾ ਸੀ 2 ਲੱਖ ਰੁਪਈਆ, ਤੇ ਕਿੱਥੋਂ ਦੇ ਸਕਦੇ ਸੀ? ਫੋਨ ਵਿਚਾਰੀ ਨੂੰ ਏਦਾਂ ਹੀ ਹਫ਼ਤੇ ਬਾਅਦ ਦਿੰਦੇ ਸੀ ਵਿਚਾਰੀ ਨੂੰ ਕਿਤੇ। ਫੋਨ ਕੀਤਾ ਵਿਚਾਰੀ ਨੇ, ਕਹਿੰਦੀ ਮੇਰੇ ਨਾਲ ਏਦਾਂ ਕੁੱਟ ਮਾਰ ਵੀ ਵਿਚਾਰੀ ਨੂੰ ਕਰਦੇ ਸੀਗੇ ਅਗਲੇ। ਹਾਂ, ਏਦਾਂ ਵਿਚਾਰੀ ਰੋਂਦੀ ਕਰਾਂਦੀ ਕਰਦੀ ਸੀ। ਹਾਂ, ਤੇ ਹੋ ਗਏ 4 ਮਹੀਨੇ ਗਈ ਨੂੰ। ਇਹ ਸਹੇਲੀ ਸੀ ਇਹਦੀ ਵਿੱਚ। ਹਾਂ, ਉਹਨੇ ਕਿਹਾ ਸੀ ਦੁਬਈ ਲਿਜਾਣਾ ਤੇ ਮਸਕਟ ਘੱਲ ਦਿੱਤਾ। ਪਰਿਵਾਰ ਵਿੱਚ ਇਹ ਗੁੱਡੀਆਂ ਤਿੰਨ ਆ, ਕਾਕਾ ਇੱਕ। ਵਿਧਵਾ ਜਨਾਨੀ ਆ ਮੈਂ ਤੇ ਮੈਂ ਕੀ ਕਰ ਸਕਦੀ ਹਾਂ? ਪਿੱਛੇ ਮਗਰ ਪੈਸਾ ਵੀ ਨਹੀਂ ਸੀ ਲਾਉਣ ਜੋਗੀ ਮੈਂ ਤਾਂ ਕੋਈ। ਹਾਂ, ਏਜੰਟ ਏਦਾਂ ਪੈਸੇ ਮੰਗਦਾ ਸੀ। ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ, ਦਿਨ ਫਿਰ ਜਾਣਗੇ ਸਾਡੇ ਤੇ। ਇੱਥੇ ਬਥੇਰਾ ਕਰਦੀ ਸੀ ਕੰਮ ਧੰਦਾ। ਹਾਂ, ਇਹਨੂੰ ਕਿਹੜਾ ਵਿਚਾਰੀ ਨੂੰ ਪਤਾ ਸੀਗਾ ਕਿਤੇ। ਹਾਂਜੀ, ਆਪਦੀਆਂ ਲੜਕੀਆਂ ਨਾ ਘੱਲੋ। ਹਾਂ, ਬਾਹਰ ਬਹੁਤ ਹਾਲਾਤ ਭੈੜੇ ਆ ਜਿੱਦਾਂ। ਸਾਡੀ ਕੁੜੀ ਨੂੰ ਬਥੇਰਾ ਕੁੱਟ ਮਾਰ ਕੀਤੀ ਆ। ਹਾਂ, ਸਾਨੂੰ ਤਾਂ ਕੋਈ ਹੈ ਹੀ ਨਹੀਂ ਸੀ ਆਸ ਇਹਦੀ ਵਿਚਾਰੀ ਦੀ। ਹਾਂ।
ਇਹੋ ਹੀ ਧੰਨਵਾਦ ਹੀ ਹੈ ਜੀ ਤੁਹਾਡਾ।
ਤੇ ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਆਪ ਗੁਰ ਸੰਗਤਾਂ ਦੇ ਸਨਮੁਖ ਹੋਣਾ ਪਿਆ ਕਿ ਇਹ ਜਿਹੜੇ ਏਜੰਟ ਆ, ਉਹ ਬਹੁਤ ਗਰੀਬ ਪਰਿਵਾਰਾਂ ਨੂੰ ਹੱਥਾਂ ਵਿੱਚ ਲੈਂਦੇ ਆ, ਖਾਸ ਕਰਕੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਹੈ, ਲੜਕੀਆਂ ਨੂੰ, ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ। ਇਹ ਜਿਹੜੀ ਲੜਕੀ ਹੈ, ਪਿੰਡ ਨਕੋਦਰ ਦੇ ਕੋਲ ਆ, ਗਰੀਬ ਪਰਿਵਾਰ ਆ। ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ, ਘਰਦਿਆਂ ਨੇ ਫੈਸਲਾ ਲਿਆ, ਕੋਈ ਇਹਨਾਂ ਨੂੰ ਪਿੰਡ ਮਹਿਤਪੁਰ ਤੋਂ ਕੋਈ ਇਹਨਾਂ ਦੀ ਲੜਕੀ ਮਿਲੀ, ਜਿਹਨੇ ਕਿਹਾ ਕਿ ਅਸੀਂ ਤੁਹਾਨੂੰ ਦੁਬਈ 'ਚ ਭੇਜ ਦਿੰਦੇ ਹਾਂ, ਤੇਰੀ 23,000 ਤਨਖਾਹ ਹੋਊਗੀ। ਤੇ ਇਹਦੇ ਕੋਲ 30,000 ਰੁਪਈਆ ਲੈ ਕੇ ਇਹਨੂੰ।